Ludhiana election, ਪਹਿਲਾਂ ਤਾਂ ਮੈਂ ਇਹ ਦੱਸ ਦਿਆਂ ਕਿ ਲੁਧਿਆਣਾ 'ਚ ਸਾਡਾ ਕਿਸੇ ਨਾਲ ਕੋਈ ਮੁਕਾਬਲਾ ਹੀ ਨਹੀਂ। ਅਸੀਂ ਲੁਧਿਆਣਾ ਦਾ ਚੁਣਾਵ ਇੱਕ ਤਰਫਾ ਚੁਣਾਵ ਜਿੱਤਾਂਗੇ ਔਰ ਵੱਡੇ ਮਾਰਜਨ ਨਾਲ ਜਿੱਤਾਂਗੇ। ਦੂਸਰੀ ਗੱਲ, ਤੇ ਜਿਹੜੇ Jakhar ਸਾਹਿਬ ਹੈ bjp, ਇਹਨਾਂ ਨੂੰ ਦੁਬਾਰੇ ਸਵਿਟਜ਼ਰਲੈਂਡ ਭੇਜਣ ਦਾ ਕੰਮ ਕਰਾਂਗੇ। ਅਬਲੀ ਤਾਂ ਚਲੇ ਗਏ, ਉਹਨੇ ਨਹੀਂ ਚੜਾ ਦਿਆਂਗੇ। ਜਿਹੜਾ ਕਾਂਗਰਸ ਦੇ ਵਿੱਚ ਰਹਿ ਕੇ ਜਿਸ ਵਿਅਕਤੀ ਨੇ ਕਾਂਗਰਸ ਨੂੰ ਖਤਮ ਕਰਨ ਦੀ ਕੋਸ਼ਿਸ਼ਾਂ ਜਾਰੀ ਰੱਖੀਆਂ, ਜਦੋਂ ਕਾਂਗਰਸ ਦਾ ਕੰਪੇਨ ਕਮੇਟੀ ਦਾ ਚੇਅਰਮੈਨ ਹੁੰਦਾ ਸੀ, ਉਸੇ ਤਰ੍ਹਾਂ ਦੀਆਂ ਅੱਜ ਵੀ ਸਾਜ਼ਿਸ਼ਾਂ ਹੈਗੀਆਂ ਨੇ। ਜਿਹੜੇ ਵਿਅਕਤੀ ਆਪਦੀਆਂ ਪਾਰਟੀਆਂ ਨਾਲ ਵਫਾਦਾਰੀ ਨਹੀਂਗੇ, ਉਹ ਆਪਣੇ ਆਪ ਨਾਲ ਵੀ ਵਫਾਦਾਰ ਨਹੀਂ। ਪੰਦਰਾਂ ਪਰਸੈਂਟ ਦੇ ਲਗਭਗ ਸਤਾਰਾਂ ਹਜ਼ਾਰ ਵੋਟ ਵੈਸਟ ਹਲਕੇ ਤੋਂ bjp ਦੀ ਵਧੀ ਸੀ। ਕਿੰਨੀ ਵਧੀ ਸੀ? ਸਤਾਰਾਂ ਹਜ਼ਾਰ। ਪਾਰਲੀਮੈਂਟ ਦੇ ਵਿੱਚ ਰਾਜੇ ਵੜਿੰਗ ਨੂੰ ਹਾਰ ਮਿਲੀ ਸੀ ਵੈਸਟ ਹਲਕੇ 'ਚ। ਤੇ ਹੁਣ ਮੈਨੂੰ ਲੱਗਦਾ ਕਿ bjp ਆਦਰਨੀਆ Jakhar ਸਾਹਿਬ ਦੀ ਅਗਵਾਈ 'ਚ ਸੱਤ ਹਜ਼ਾਰ ਵੋਟ ਤੇ ਕੇਵਲ bjp ਦਾ ਨਿਪਟਾਰਾ ਕਰ ਦਿਆਂਗੇ ਮੁਕੰਮਲ ਤੌਰ ਤੇ, ਮੁਕੰਮਲ ਤੌਰ ਤੇ। ਤੇ ਦੂਜੀਆਂ ਪਾਰਟੀਆਂ ਤਾਂ ਲੱਭੀਆਂ ਹੀ ਨਹੀਂ ਸੀ ਹੋਣੀਆਂ।
ਸਰਕਾਰ ਸਰਕਾਰ ਦਾ ਕੰਪੀਟੀਸ਼ਨ ਹੈਗਾ ਆਮ ਆਦਮੀ ਪਾਰਟੀ ਦੇ ਕੈਂਡੀਡੇਟ।
ਮੈਂ ਤੁਹਾਨੂੰ ਕਹਿ ਰਿਹਾ ਵੀ ਕਿਸੇ ਨਾਲ ਕੋਈ ਮੁਕਾਬਲਾ ਨਹੀਂ, ਕੋਈ ਮੁਕਾਬਲਾ ਨਹੀਂ। ਤੁਸੀਂ
सर, ravneet bittu ये कहते हुए नजर आ रहे हैं कि प्रधान को नहीं पता, कार्यकारिणी प्रधान चल रहे, पहले ही बटे हुए हैं, कोई चांस ही नहीं बनेगा कि कार्यकारिणी प्रधान किसको ज्वाइन करा रहा है।
क्या प्रधान को नहीं पता? आपको पता है कि आपका प्रधान क्या कर रहा है? आपका प्रधान क्या कर रहा है अंदर खाते, आपको पता है बिट्टू जी, Jakhar साहब का किसको ज्वाइन करा रहा है? नहीं कोई करा रहा है, ये हमारा अपना विषय है। इसमें बिट्टू जी जरा जोर लगाएं, आपको केंद्र मंत्री बना दिया है। अगर सत्रह हजार से आप जीते थे तो bjp को सात हजार वोट रह गया, कहीं आपकी कुर्सी ना हिल जाए।
ਇੱਕ ਸਰ, ਜਿਹੜੀ ਸਟੇਟਮੈਂਟ sunil jakhar ਸਾਹਿਬ ਨੇ ਦਿੱਤੀ ਹੈ, ਸੁਜੈਸ਼ਨ ਦਿੱਤਾ ਹੈ ਅ, ਅ, ਆਸ਼ੂ ਸਾਹਿਬ ਨੂੰ ਕਿ ਆਸਤੀਨ ਦੇ ਜਿਹੜੇ ਸਾਂਪ ਪਰ ਆਸ਼ੂ ਜੀ ਨੂੰ ਕਿ ਆਸਤੀਨ ਦੇ ਸਾਂਪਾਂ ਤੋਂ ਦੂਰ ਰਹੋ।
ਕਿਹਨੂੰ ਸੁਜੈਸ਼ਨ ਦਿੱਤਾ ਹੈ? ਹਾਂ, ਜਿਹੜਾ ਮੈਨੂੰ ਨਹੀਂ ਪਤਾ ਉਹ ਕਿਉਂ ਇਹ ਗੱਲ ਕਹਿੰਦਾ ਹੈ ਜਾਂ ਉਹ ਕੀ Jakhar ਸਾਹਿਬ ਦੇ ਮਨ ਦੇ ਵਿੱਚ ਉਹ ਕਿਹਦੇ ਬਾਰੇ ਕਹਿ ਰਿਹਾ ਹੈ, ਪਰ bjp 'ਚ ਅਜਗਰ ਬੈਠਾ ਹੋਇਆ, ਉਹ ਅਜਗਰ ਜਿਹੜਾ ਵੱਡਾ ਨਾਗ ਹੁੰਦਾ ਸੱਪ, ਆਸਤੀਨ ਦਾ ਸੱਪ ਤਾਂ ਜੇ ਕੱਟ ਲੇ ਤਾਂ ਬਚ ਜਾਂਦਾ ਹੈ, ਇਹਨੇ ਸਾਨੂੰ ਕੱਟਿਆ, ਹਜੇ ਤੱਕ ਦੇਖ ਲਓ ਸਾਢੇ ਤਿੰਨ ਸਾਲ ਦਾ ਸਾਡਾ ਹਾਲ ਕੀ ਹੈ ਇਸੇ ਅਜਗਰ ਨੇ। ਤੇ ਇਹ ਨਾ ਹੋਵੇ ਵੀ ਤੁਹਾਡਾ ਤੁਹਾਨੂੰ ਅੰਦਰ ਖਾਤੇ ਪਤਾ ਹੀ ਨਹੀਂ ਲੱਗੇ, ਸਾਰਿਆਂ ਨੂੰ ਕੱਟ ਕੇ ਕੰਮ ਮੁਕਾ ਦੇ ਤੁਹਾਡਾ। ਸਾਡਾ ਤਾਂ ਅਸੀਂ ਅਸੀਂ ਤਾਂ ਮਸਾਂ ਸੈੱਟ ਹੋ ਰਹੇ ਹਾਂ ਸਾਢੇ ਤਿੰਨ ਸਾਲ।
Warring साहब, कल
Warring ਸਾਹਿਬ, ਜਿਸ ਤਰੀਕੇ ਨਾਲ ਕਾਂਗਰਸ ਦੇ ਵਿੱਚ ਬਹੁਤ ਸਾਰੇ ਲੀਡਰ ਵਾਪਸੀ ਕਰ ਰਹੇ ਆ, ਇਸ ਚੀਜ਼ ਨੂੰ ਕਿਵੇਂ ਦੇਖ ਰਹੇ ਹੋ?
ਸੈਟਿੰਗਾਂ ਕਰ ਰਹੇ ਨੇ Jakhar ਸਾਹਿਬ ਉੱਤੇ।
ਕੱਲ ਵੀ ਇੱਕ ਐਮਐਲਏ ਜਿਨ੍ਹਾਂ ਨੂੰ ਸਸਪੈਂਡ ਕੀਤਾ ਸੀ, ਉਹਨਾਂ ਦੀ ਵਾਪਸੀ ਹੋ ਚੁੱਕੀ ਹੈ।
ਚੰਗੀ ਗੱਲ ਹੈ ਜੀ, ਕਾਂਗਰਸ ਪਾਰਟੀ ਮਜ਼ਬੂਤ ਹੋ ਰਹੀ ਹੈ, ਤਕੜੀ ਹੋ ਰਹੀ ਹੈ।
Warring ਸਾਹਿਬ, ਇਹ ਕਦੋਂ ਵਾਰ-ਵਾਰ ਗੱਲ ਚੱਲਦੀ ਕਿ ਕਾਂਗਰਸ ਵਿੱਚ ਆਲ is well ਨਹੀਂ ਹੈਗਾ, ਵਾਰ-ਵਾਰ ਇਹ ਕਿਉਂ ਚੀਜ਼ ਆ?
ਆਲ ਇਨ ਵੈਲ ਤਾਂ ਪੀਟੀਸੀ ਚ ਵੀ ਹੈ ਨਹੀਂਗਾ, ਹੈਗਾ all in well? All in well ਤਾਂ ਅਕਾਲੀ ਦਲ ਚ ਵੀ ਨਹੀਂ ਹੈ। ਐਵੇਂ ਮੈਂ ਤੁਹਾਨੂੰ ਇਹ ਕਿਹਾ, ਇਹ ਸੋਰਸਿਸ ਹੈ ਤੁਹਾਡੇ। Everything is well, all is well, ਕੋਈ ਐਸੀ ਗੱਲ ਨਹੀਂ ਹੈ ਕਿ ਇਹ ਨਹੀਂ ਹੈ ਗੱਲ।
ਇਹ ਤਾਂ ਤੁਹਾਡੀ ਜਾਣਕਾਰੀ ਤੋਂ ਬਿਨਾਂ ਜੁਆਇਨਿੰਗ ਹੁੰਦੀ ਆ ਤਾਂ ਫਿਰ ਉਹ
Sir, Rahul Gandhi
ਕਮਾਲ ਹੈ ਯਾਰ, ਕਿਵੇਂ ਤੈਨੂੰ ਤੈਨੂੰ ਕੀ ਪਤਾ ਮੇਰੀ ਜਾਣਕਾਰੀ ਤੋਂ ਬਿਨਾਂ ਹੋਈ ਹੈ?
ਤੁਸੀਂ ਆਪ ਹੀ ਕਿਹਾ ਕਿ ਜਨਰਲ ਕਰਨਾ।
ਆ ਫਿਰ ਹੋ ਸਕਦਾ ਉਸ ਤੋਂ ਬਾਅਦ ਜਾਣਕਾਰੀ ਲੈ ਲਈ ਹੋਵੇ।
sir
राजा जी, कल Rahul
sir
Rahul Gandhi
जी का प्रोग्राम
कल राहुल गांधी Haryana
sir Rahul Gandhi
बता दीजिए
से मुलाकात, Haryana के नेताओं से
Haryana Haryana आ रहे हैं सर।
मैं राहुल जी का कार्यक्रम नहीं बता सकता, राहुल जी का कार्यक्रम हरियाणा के लोग बता सकते हैं, क्योंकि ये पंजाब का कार्यक्रम नहीं।
मुलाकात करेंगे।
क्या संभावित है पंजाब में आ सकते हैं, कुछ
सर, आप।
पंजाब से।
इस तरह के?
मेरे पास ऐसी इंफॉर्मेशन है।
Warring ਸਾਹਿਬ, ਇੱਕ ਪਿੰਡ ਪਿੰਡ ਹੈ ਜਿਹੜਾ ਕਿਹਾ ਕਿਹਾ ਜਾ ਰਿਹਾ ਕਿ ਵਿਕਾਊ ਹੈ, ਅਹ ਪੂਰਾ ਪਿੰਡ ਵਿਕਾਊ ਹੈ, ਤੁਸੀਂ ਵੀਡੀਓ ਵੀ ਦੇਖੀ
Ludhiana.
पूरी बैठ हाँ।
ਹੋਣੀ ਹੈ।
ਹਾਂ ਪੰਕਜ ਜੀ, ਨਸ਼ਾ ਖਤਮ ਹੋ ਗਿਆ ਪੰਜਾਬ ਚੋਂ। ਅੱਜ ਮੈਂ ਵਧਾਈ ਦੇਣਾ ਚਾਹੁੰਦਾ ਮੁੱਖ ਮੰਤਰੀ ਪੰਜਾਬ ਨੂੰ, ਇਕੱਤੀ ਤਰੀਕ ਨੂੰ ਰਾਤ ਨੂੰ ਸੁੱਤੇ ਪਿਆ ਨੂੰ ਠੀਕ ਸਾਢੇ ਬਾਰਾਂ ਵਜੇ ਸੁਪਨਾ ਆ ਗਿਆ ਕਿ ਮੁਕੰਮਲ ਤੌਰ ਤੇ ਨਸ਼ਾ ਬੰਦ ਹੋ ਗਿਆ। ਲੇਕਿਨ ਹੋਇਆ ਹੋਇਆ ਸੁਪਨੇ ਦੇ ਵਿੱਚ ਬੰਦ। ਅਸੀਂ ਤਾਂ ਕਹਿ ਰਹੇ ਸੀ ਕਿ ਪੰਜਾਬ 'ਚ ਨਸ਼ਾ ਨਹੀਂ ਬੰਦ ਹੋਇਆ। ਇੱਕ ਇਹਨਾਂ ਦਾ ਪ੍ਰਵਕਤਾ ਹੈ ਕੋਈ, ਉਹ ਕਹਿੰਦਾ ਪਚਾਸੀ ਹਜ਼ਾਰ ਐਫ ਆਈ ਆਰ, ਪਚਾਸੀ ਸੌ ਐਫ ਆਈ ਆਰ ਦਰਜ ਕਰਤੀ ਹੈ। ਉਹ ਭਲਿਆ ਮਾਨਸਾ, ਕਿਉਂ ਕਾਲੇ ਕਾਗਜ਼ ਕਰ ਰਹੇ ਆ? ਕਿਉਂ ਲੋਕਾਂ ਨੂੰ ਤਕਲੀਫ ਪਹੁੰਚਾ ਰਹੇ ਆ? ਪਚਾਸੀ ਸੌ ਐਫ ਆਈ ਆਰ ਦੇ ਨਾਲ ਜੇ ਨਸ਼ਾ ਬੰਦ ਹੁੰਦਾ ਹੋਵੇ ਤਾਂ ਫਿਰ ਘਾਟੇ ਕਾਹਦੇ? ਸਾਡੇ ਸਮੇਂ ਵੀ ਤਰਤਾਲੀ ਹਜ਼ਾਰ ਐਫ ਆਈ ਆਰ ਹੋ ਗਈ ਸੀ। ਇਹ ਐਫ ਆਈ ਆਰ ਨਾਲ ਨਸ਼ਾ ਨਹੀਂ ਬੰਦ ਹੋਣਾ। ਇਹਦੇ ਤੇ ਮੁਕੰਮਲ ਸਰਕਾਰ ਨੂੰ ਵਿਚਾਰ ਕਰਨਾ ਚਾਹੀਦਾ। ਇਸੇ ਕਰਕੇ ਪਿੰਡ ਵਾਲਿਆਂ ਨੇ ਹੱਕ ਥੱਕ ਕੇ ਉੱਥੇ ਲਾਤਾ ਵੀ ਸਾਡਾ ਪਿੰਡ ਵਿਕਾਊ ਹੈ। ਇਹ ਤਾਂ ਹਜੇ ਹੋਰ ਵੱਡਾ ਤੇ ਗੰਭੀਰ ਮੁੱਦਾ ਹੋਣ ਵਾਲਾ ਹੈ। ਉਲਟਾ ਲੋਕਾਂ ਨੂੰ ਸਾਰਿਆਂ ਨੂੰ ਔਨ ਬੋਰਡ ਕਰਨਾ ਚਾਹੀਦੀਆਂ ਸੀ, ਸਾਰੀਆਂ ਪਾਰਟੀਆਂ ਨੂੰ। ਇਹਦੇ ਤੇ ਚਰਚਾ ਵਿਸਤਾਰਪੂਰਵਕ ਗੱਲਬਾਤ ਹੋਣੀ ਚਾਹੀਦੀ, ਆਮ ਲੋਕਾਂ ਨੂੰ ਇਨਵੋਲਵ ਕਰਨਾ ਚਾਹੀਦਾ, ਨਸ਼ੇ ਖਾਂਦੇ ਵਾਲਿਆਂ ਨੂੰ ਇਨਵੋਲਵ ਕਰਨਾ ਚਾਹੀਦਾ, ਸੋ that ਅਸੀਂ ਲੋਕ ਇਹਦਾ ਮੁਕੰਮਲ ਕੋਈ ਬੰਦੋਬਸਤ ਕਰ ਸਕੀਏ।
Warring ਸਾਹਿਬ, ਲੁਧਿਆਣੇ 'ਚ bjp ਆਪਰੇਸ਼ਨ ਸਿੰਦੂਰ ਦੇ ਨਾਂ ਤੇ ਵੋਟ ਮੰਗ ਰਹੀ ਹੈ। ਕੱਲ੍ਹ ravneet bittu ਹੋਰਾਂ ਨੇ ਵੀ ਕਿਹਾ, ਟੀ-ਸ਼ਰਟ ਵੀ ਦਿਖਾਈ, ਕਹਿੰਦੇ ਕਿ ਅਹ, ਜਵਾਬ ਦਿੱਤਾ ਅਹ, ਪਾਕਿਸਤਾਨ ਨੂੰ।
ਹਾਂ, ਹੁਣ ਇਹ ਨਾ ਹੋਵੇ ਵੀ bjp ਸੰਧੂਰ ਲੈ ਕੇ ਘਰਾਂ ਘਰਾਂ 'ਚ ਹੋ ਜਾਏ, ਕਿਉਂਕਿ ਇਹ ਪੰਜਾਬ ਦੀਆਂ ਔਰਤਾਂ ਹੈ, bjp ਨੂੰ ਵਾਲਿਆਂ ਨੂੰ ਸੱਦ ਕੇ ਕੁੱਟਣਗੀਆਂ, ਕਿਉਂਕਿ ਸੰਧੂਰ ਕੇਵਲ ਤੇ ਕੇਵਲ ਔਰਤ ਦੇ ਪਤੀ ਦਾ ਹੱਕ ਹੈ, ਨਾ ਕਿ bjp ਵਾਲਿਆਂ ਦਾ ਹੱਕ ਹੈ ਵੀ ਅਸੀਂ ਸੰਧੂਰ ਵੰਡਦੇ ਰਹੀਏ। ਉਹ ਆਪਦੀ ਸਿਰ ਤੇ ਜਦੋਂ ਮੱਥੇ ਤੇ ਸੰਧੂਰ ਲਾਉਂਦੀਆਂ, ਉਹ ਆਪਦੇ ਪਤੀ ਦੀ ਚੜ੍ਹਦੀ ਕਲਾ ਵਾਸਤੇ ਤੇ ਸਦਾ ਸੁਹਾਗਣ ਰਵੇ ਉਹਦੇ ਵਾਸਤੇ ਲਾਉਂਦੀਆਂ। ਕਿਤੇ ਇਹ ਨਾ ਹੋਵੇ ਵੀ ਬਿੱਟੂ ਜੀ ਇਹਦਾ ਧਿਆਨ ਰੱਖਿਓ ਕਿ ਤੁਸੀਂ ਕੰਮ ਇਹੋ ਜਿਹੀ ਕਰਦੇ ਹੋ ਸਾਰੇ ਜਾਣੇ ਕਿ ਸੰਧੂਰ ਲੈ ਕੇ ਤੁਰ ਪਏ। ਤੇ ਬਾਕੀ ਜਿਹੜਾ ਆਪਰੇਸ਼ਨ ਸੰਧੂਰ ਹੋਇਆ, ਉਹਦੇ ਬਾਰੇ ਸਾਰੀ ਦੁਨੀਆ ਜਾਣਦੀ ਹੈ ਕਿ ਕੀ ਹੋਇਆ। ਅਸੀਂ ਆਪਣੀਆਂ ਫੌਜਾਂ ਨੂੰ ਸਲਾਮ ਕਰਦੇ ਹਾਂ, ਅਸੀਂ ਆਪਣੇ ਦੇਸ਼ ਦੇ ਨਾਲ, ਲੇਕਿਨ ਸਾਡੇ ਕੁਝ ਸਵਾਲਾਂ ਦੇ ਜਿਹੜੇ ਜਵਾਬ ਨਹੀਂ ਦਿੱਤੇ ਗਏ, ਜਿਹੜੇ ਰਾਹੁਲ ਗਾਂਧੀ ਨੇ ਪੁੱਛਿਆ ਕਿ ਫੋਰਨ ਐਕਸਟਰਨਲ ਅਫੇਅਰ ਮਿਨਿਸਟਰ ਨੇ ਪਹਿਲਾਂ ਇਤਲਾਹ ਪਾਕਿਸਤਾਨ ਨੂੰ ਕਿਉਂ ਦਿੱਤੀ ਕਿ ਅਸੀਂ ਅਟੈਕ ਕਰਨ ਵਾਲੇ ਹਾਂ? ਜਿਹੜਾ ਅੱਤਵਾਦੀਆਂ ਨੂੰ ਪਨਾਹ ਦਿੰਦਾ ਹੈ, ਕੀ ਉਹਨੇ ਅੱਤਵਾਦੀ ਪਾਸੇ ਨਹੀਂ ਕਰਤੇ ਹੋਣਗੇ? ਦੂਜੀ ਗੱਲ, ਕਿੰਨਾ ਨੁਕਸਾਨ ਹੋਇਆ, ਸਾਡੇ ਕਿੰਨੇ ਜਹਾਜ਼ ਡਿੱਗੇ, ਹਜੇ ਤੱਕ ਕੋਈ ਪਤਾ ਨਹੀਂ। ਮੈਨੂੰ ਪਤਾ ਹੈ ਪਿਛਲੀ ਵਾਰੀ ਜਦੋਂ ਅਸੀਂ ਪਾਕਿਸਤਾਨ ਨੂੰ ਕਿਹਾ ਵੀ ਤੁਹਾਡੇ ਜਹਾਜ਼ ਡਿੱਗ ਲਏ, ਤੇ ਉਹਨਾਂ ਨੇ ਆਪਣਾ ਫਲੀਟ ਲਾ ਕੇ ਇੱਕ ਜਗ੍ਹਾ ਤੇ ਦਿਖਾਇਆ ਕਿ ਆਹ ਦੇਖੋ। ਸਾਨੂੰ ਦਿਖਾਉਣਾ ਚਾਹੀਦਾ ਕਿ ਸਾਡਾ ਕੋਈ ਜਹਾਜ਼ ਨਹੀਂ ਡਿੱਗਿਆ ਰਫਾਲ, ਅਸੀਂ ਦੁਸ਼ਮਣ ਦਾ ਮੂੰਹ ਤੋੜ ਜਵਾਬ ਦਿੱਤਾ ਹੈ ਹਿੰਦੁਸਤਾਨ ਦੀ ਫੌਜ ਨੇ, ਲੇਕਿਨ ਉਹਦੇ ਤੇ ਚੁੱਪੀ ਹੈ।
ਆਪਰੇਸ਼ਨ ਸਿੰਦੂਰ ਲੁਧਿਆਣਾ 'ਚ ਕਿੰਨਾ ਇਫੈਕਟ ਪਾਏਗਾ?
ਚੱਕ ਦਿਆਂਗੇ ਫੱਟੇ, ਤੂੰ ਦੇਖੀ ਜਾਈਂ। ਆਪਰੇਸ਼ਨ ਸੰਧੂਰ ਆਪਰੇਸ਼ਨ ਦਾ ਨਾਮ ਲੈ ਮੈਂ ਇਹਨਾਂ ਦੀ ਜਿਹੜੀ ਸੰਧੂਰ ਦੇ ਨਾਮ ਤੇ, ਮੇਰੀਆਂ ਭੈਣਾਂ ਦੇ ਨਾਮ ਤੇ ਆਪਦਾ ਕੰਮ ਦੁਕਾਨਦਾਰੀ ਚਲਾਉਣਾ ਚਾਹੁੰਦੇ ਹੋ ਨਾ Jakhar ਸਾਹਿਬ ਤੇ ਬਿੱਟੂ ਸਾਹਿਬ, ਜੇ ਉਵੇਂ ਨਾ ਨਾ ਨੰਗੇ ਪੈਰੀ ਮੋੜਿਆ ਤੁਹਾਨੂੰ ਤਾਂ ਤੁਸੀਂ ਵੇਖਿਓ ਹੁੰਦਾ ਕੀ ਹੈ। ਪਹਿਲੀ ਗੱਲ ਤਾਂ ਤੁਹਾਡੀ ਫੂਕ ਉੱਥੇ ਹੀ ਨਿਕਲ ਗਈ ਜਦੋਂ ਆਦਰਨੀਆ ਗੁਪਤਾ ਜੀ ਆ ਗਏ। ਲੋਕਾਂ ਨੂੰ ਪਤਾ ਹੀ ਨਹੀਂ ਸੀ ਇਹ ਗੁਪਤਾ ਕਹਾਂ, ਗੁਪਤਾ ਕਹਾਂ ਰੁਕਤਾ। ਗੁਪਤਾ ਜੀ ਵਿਚਾਰੇ, ਉਹਨਾਂ ਨੂੰ ਪਤਾ ਨਹੀਂ ਕਿੱਥੋਂ ਕੱਢ ਕੇ ਲਿਆਂਦੇ, ਕਈ ਨਹਾਤੇ ਧੋਤੇ ਬੈਠੇ ਸੀ ਵਿਚਾਰੇ। ਸੋ ਅੱਧੀ ਫੂਕ ਤਾਂ ਨਿਕਲ ਗਈ। ਇਸ ਕਰਕੇ ਮੈਂ ਕਿਹਾ ਅਜਗਰ ਬੈਠਾ, ਅਜਗਰ। ਇਹਨੇ ਸਾਢੇ ਸਾਢੇ ਤਿੰਨ ਸਾਲ ਦਾ ਕਾਂਗਰਸ ਪਾਰਟੀ ਨੂੰ ਡੰਗਿਆ ਤੇ ਹਜੇ ਤੱਕ ਹੁਣ ਅਸੀਂ ਆਪਦੇ ਪੈਰਾਂ ਤੇ ਖੜਾ ਹੋਏ ਹਾਂ।
ਕੱਲ Jakhar ਸਾਹਿਬ Jakhar ਸਾਹਿਬ ਕੱਲ Jakhar ਸਾਹਿਬ ਕੱਲ ਕਹਿ ਰਹੇ, ਕਹਿੰਦੇ raja warring ਦਾਖਾ ਚੱਲ ਅਹ ਪ੍ਰਚਾਰ ਕਰ ਰਿਹਾ, ਲੁਧਿਆਣਾ ਵੈਸਟ ਕੋਈ ਇੰਡੀਆ ਪਾਕਿਸਤਾਨ ਥੋੜੀ ਹੈਗੀ, ਇੱਥੇ ਕਿਉਂ ਨਹੀਂ ਆਏ?
ਹੁਣ ਅਜਗਰ ਉਹ ਉਧਰਲੇ ਪਾਸੇ।
ਔਰ ਬਿੱਟੂ ਹੋਰੀ ਕਹਿੰਦੇ ਕਿ ਅਹ, ਬਾਟੇ ਵਾਂਗੂ ਮਾਂਜ ਦਿਆਂਗੇ।
ਯਾਰ ਗੱਲ ਸੁਣੋ Jakhar ਸਾਹਿਬ, ਤੂੰ ਤਾਂ ਭਰਾਵਾ ਕੱਲ ਆਇਆ, ਢਾਈ ਮਹੀਨਿਆਂ ਤੋਂ ਸਾਡਾ ਪ੍ਰਚਾਰ ਚੱਲ ਰਿਹਾ। ਤੂੰ ਸਵਿਟਜ਼ਰਲੈਂਡ ਚੋਂ ਭਰਾ, ਸੌਰੀ ਤੂੰ ਕਹਿ ਰਿਹਾ, ਤੁਸੀਂ ਸਵਿਟਜ਼ਰਲੈਂਡ ਚੋਂ ਕੱਲ ਮੁੜੇ ਹੋ ਜਨਾਬੇ ਵਾਲੀ, ਤੇ ਕੱਲ ਫੇਰ ਦੀ ਟਿਕਟ ਮੈਨੂੰ ਪਤਾ ਦੱਸਿਆ ਵੀ ਤੁਸੀਂ ਕਟਾ ਲਈ ਹੈ। ਤੇ ਰਾਜੇ ਵੜਿੰਗ ਨੂੰ ਪੁੱਛਦੇ ਹੋ ਜਿਹੜਾ ਉਹ ਰੋਜ਼ ਉੱਥੇ ਰਹਿੰਦਾ ਵੀ ਕੀ ਗੱਲ ਹੈ, ਕਿੰਨੇ ਦਿਨ ਜਾਓਗੇ ਪ੍ਰਚਾਰ 'ਚ? ਤਾਂ ਹੀ ਤਾਂ ਮੈਂ ਕਿਹਾ ਕਿ ਆਪਣੀ ਪਾਰਟੀ bjp ਵਾਲੇ ਬਚ ਜੋ, ਅਜਗਰ ਬੈਠਾ ਜਿਹੜਾ ਤੁਹਾਨੂੰ ਡੰਗੂਗਾ ਤੇ ਮਾਰੂਗਾ।
Jakhar ਸਾਹਿਬ ਇਹ ਵੀ ਕਹਿ ਰਹੇ, ਕਹਿੰਦੇ
Jakhar ਤਿੰਨ ਦਿਨ ਲਾਊਗਾ ਤੇ ਮੈਂ ਤੀਹ ਦਿਨ ਲਾਊਂਗਾ।
Jakhar ਸਾਹਿਬ ਇਹ ਵੀ ਕਹਿ ਰਹੇ, ਕਹਿੰਦੇ ਲੁਧਿਆਣੇ ਲੁਧਿਆਣੇ ਤੋਂ ਮੇਰੇ ਖਿਲਾਫ raja warring ਲੜ ਲੈਣ, ਪਤਾ ਲੱਗ ਜਾਏਗਾ।
ਰਾਜਾ ਜੀ, ਸਟੇਟ ਕੀ ਜੋ ਲੈਂਡ
ਲੈ ਫਿਰ ਗੱਲ ਗੱਲ ਐਦਾਂ ਕਰ ਲੈਨੇ, ਗੱਲ ਕਰੋ ਕਿ ਵੈਸਟ ਤੋਂ ਭਰ ਕਾਗਜ਼, ਫਿਰ ਮੈਂ ਤੇਰੇ ਬਰਾਬਰ ਭਰ ਦਿਆਂ।
ਅਬੋਹਰ ਬੜੀ ਦੂਰ ਦੀ ਗੱਲ, ਅਬੋਹਰ ਦੀ ਬੜੀ ਦੂਰ ਦੀ ਗੱਲ।
ਅੱਛਾ ਸਰ, ਲੈਂਡ
ਰਾਜਾ ਜੀ,
ਭਰ
ਲੈਂਡ ਪੂਲਿੰਗ ਸਕੀਮ ਤੇ
ਰਾਜਾ ਜੀ, ਸਟੇਟ ਕੀ
ਵੈਸਟ ਚੋਂ ਸੁਣ ਲਓ।
ਥੋੜਾ ਨੀਚੇ ਕਰ ਲਓ ਮਾਈਕ।
ਹੁਣ ਇਹਦਾ ਮਤਲਬ ਗੁਰਦਾਸਪੁਰ ਵਾਲਿਆਂ ਨੇ ਨਕਾਰਤਾ, ਅਬੋਹਰ ਵਾਲਿਆਂ ਨੇ ਨਕਾਰਤਾ, ਹੁਣ ਤੀਜੀ ਥਾਂ ਤੇ Jakhar ਸਾਹਿਬ ਸਥਾਨ ਭਾਲਦੇ ਆ। ਪਰ ਕੋਈ ਗੱਲ ਨਹੀਂ Jakhar ਸਾਹਿਬ, ਦੱਸੋ ਕਿੱਥੋਂ ਲੜਨਾ, ਉੱਥੇ ਤੇਰੇ ਖਿਲਾਫ ਲੜਾਂ, ਕਾਗਜ਼ ਤਾਂ ਭਰੋ।
Sir, land
land pooling scheme ਨੂੰ ਲੈ ਕੇ ਸਰ ਕੀ ਸਟੈਂਡ ਹੈਗਾ?
ਰਾਜਾ ਜੀ, land pooling ਪਾਲਿਸੀ ਆਈ ਹੈ ਰਾਜ ਸਰਕਾਰ ਦੁਆਰਾ, ਕਿਸ ਤਰ੍ਹਾਂ ਦੇਖ ਰਹੇ ਆਪ?
ਕੱਲ ਪਾਲਿਸੀ ਪਾਸ ਹੋ ਗਈ ਹੈ, ਸਕੀਮ ਪਾਸ ਹੋ ਗਈ ਹੈ।
ਭਈ ਜਿਹੜੀ ਲੈਂਡ ਪੂਲਿੰਗ ਪਾਲਿਸੀ ਹੈ, ਇਹ ਮੇਰੇ ਪੰਜਾਬ ਦੇ ਕਿਸਾਨਾਂ ਨੂੰ ਮਾਰਨ ਦੀ ਪਾਲਿਸੀ ਹੈ। ਅਗਰ ਜ਼ਬਰਦਸਤੀ ਜ਼ਮੀਨ ਲੈਣ ਦੀ ਕੋਸ਼ਿਸ਼ ਕਰਨਗੇ ਤਾਂ ਬਿਲਕੁਲ ਨਹੀਂ ਦਿਆਂਗੇ। ਸਾਡਾ ਐਗਰੀਕਲਚਰ ਸਟੇਟ ਹੈ। ਸਾਡੀ ਹੋਂਦ ਕੀ ਹੈ? ਸਾਡੀ ਹੋਂਦ ਹੈ ਕਿ ਅਸੀਂ ਖੇਤੀ ਪ੍ਰਧਾਨ ਸੂਬਾ ਹੈ ਔਰ ਇਸ ਐਮਐਸਪੀ ਦੇ ਨਾਲ ਸਾਨੂੰ ਅੱਸੀ ਹਜ਼ਾਰ ਕਰੋੜ ਰੁਪਇਆ ਹਰ ਸਾਲ ਸਾਡੀ ਇਕਨੋਮੀ ਦੇ ਵਿੱਚ ਪੂਲਿੰਗ ਹੋ ਜਾਂਦਾ ਹੈ। ਜਿੱਥੇ ਅੱਸੀ ਹਜ਼ਾਰ ਕਰੋੜ ਰੁਪਇਆ ਕਣਕ ਤੇ ਝੋਨੇ ਦਾ ਸਾਲ ਬਾਅਦ ਆ ਜਾਂਦਾ ਹੈ, ਉਹਦੇ ਨਾਲ ਸਾਡੀ ਇਕਨੋਮੀ ਚੱਲਦੀ ਹੈ। ਕੱਪੜੇ ਦੀ ਦੁਕਾਨ, ਸ਼ੈਲਰ, ਆੜਤੀਆ, ਮਿਰਚ ਮਸਾਲਾ ਵਾਲੇ ਦੀ ਦੁਕਾਨ, ਸਾਡੇ ਸ਼ੋਰੂਮਸ, ਸਾਡੇ ਮੈਰਿਜ ਪੈਲੇਸ, ਹਲਵਾਈ, ਇੱਥੋਂ ਕੰਮ ਚੱਲਦਾ ਹੈ। ਤੇ ਜੇ ਉਹ ਖੇਤੀ ਪ੍ਰਧਾਨ ਸੂਬਾ ਹੀ ਸਾਡਾ ਬੰਦ ਖਤਮ ਹੋ ਗਿਆ, ਚੌਵੀ ਹਜ਼ਾਰ ਏਕੜ, ਇਹਦੀ ਲੋੜ ਕੀ ਪਈ ਬਈ? ਕਿਹੜੀ ਡਿਮਾਂਡ ਹੈ? ਤੇ ਤੁਸੀਂ ਜੇ ਖੇਤ ਹੀ ਨਹੀਂ ਰਹਿਣਗੇ ਤੇ ਸਾਡੀ ਇਕਨੋਮੀ ਡਾਊਨ ਹੋ ਜਾਏਗੀ। ਉਲਟਾ ਇਹਦੇ ਤੇ ਰੋਕ ਲਾਉਣੀ ਚਾਹੀਦੀ ਹੈ। ਮੈਂ ਮੁਕਤਸਰ ਜਾਂਦਾ ਤੇ ਢਾਈ ਸੌ ਕਿਲੋਮੀਟਰ ਤੱਕ ਮੈਨੂੰ ਸੜਕਾਂ ਤੇ ਕੰਕਰੀਟ ਜੰਗਲ ਬਣਦੇ ਦਿਖ ਰਹੇ ਨੇ। ਵੱਡੀਆਂ ਵੱਡੀਆਂ ਬਿਲਡਿੰਗਾਂ, ਵੱਡੇ ਵੱਡੇ ਫਲੈਟਸ ਖਾਲੀ ਪਏ ਨੇ, ਜਿਨ੍ਹਾਂ 'ਚ ਕੋਈ ਰਹਿ ਨਹੀਂ ਰਿਹਾ। ਇੰਨੀ ਆਬਾਦੀ ਨਹੀਂ ਹੈ ਸਾਡੀ ਜਿੰਨੇ ਫਲੈਟਸ ਬਣ ਗਏ ਨੇ। ਜੇ ਪੂਰਾ ਮਾਲਸ ਬਣ ਰਹੇ ਨੇ, ਜੇ ਅਗਰੇਰੀਅਨ ਸਟੇਟਸ ਨਾ ਸਟੇਟ ਹੀ ਨਾ ਰਿਹਾ ਤੇ ਸਾਡੀ ਹੋਂਦ ਖਤਮ ਹੋ ਜਾਏਗੀ। ਇਹ ਕੰਮ ਨਾ ਕਰੋ, ਰੱਬ ਦੇ ਵਾਸਤੇ ਕਾਨੂੰਨ ਲੈ ਕੇ ਆਓ ਕਿ ਐਸ ਤੋਂ ਵੱਧ ਤੁਸੀਂ ਜ਼ਮੀਨ ਅਕਵਾਇਰ ਜ਼ਿੰਦਗੀ 'ਚ ਪੰਜਾਬ 'ਚ ਹੋ ਨਹੀਂ ਸਕਦੀ, ਕਿਉਂਕਿ ਮਰ ਜਾਣਗੇ ਪੰਜਾਬ।